ਬਾਹਰਲੇ ਨੇ ਵੀ ਹੋ ਸਕਦਾ, ਕਿਉਂਕਿ ਆਪਾਂ ਨਾ ਇੱਕ ਸਾਂਝਾ ਵਾ, ਕਿਉਂਕਿ ਜਿੱਦਾਂ ਆਪਾਂ ਹੁਣ ਘਰ ਗੁਆਂਢੀ ਹੁੰਦੇ, ਗੁਆਂਢੀ ਦੀ ਗੁਆਂਢੀ ਨਾਲ ਸਾਂਝ ਹੁੰਦੀ, ਏਦਾਂ ਹੀ ਹਲਕੇ 'ਚ ਜਿਹੜਾ ਹੁੰਦਾ ਉਹਦੀ ਹਲਕੇ ਦੇ ਬੰਦੇ ਪਰਿਵਾਰਾਂ ਨਾਲ ਸਾਂਝ ਹੁੰਦੀ ਹੈ, ਦਿਲੋਂ ਸਾਂਝ ਹੁੰਦੀ ਹੈ।
ਇਹ ਹਾਂਜੀ ਸਰ, ਅੱਜ ਪਿੰਡ ਖੁਸਰੋਪੁਰ ਵਿਖੇ ਤੁਸੀਂ ਮਿੰ- ਮੀਟਿੰਗ ਕਰਨ ਆਏ ਹੋ, ਇਹ ਅੱਜ ਦਾ ਕੀ ਏਜੰਡਾ ਜੀ?
ਅੱਜ ਖੁਸਰੋਪੁਰ ਦੇ ਇਲਾਕਾ ਨਿਵਾਸੀਆਂ ਨੇ ਸਾਨੂੰ ਬੁਲਾਇਆ ਸੀ ਔਰ ਸਾਡੀ ਇੱਥੇ ਮੀਟਿੰਗ ਸੀ ਔਰ ਜਿਸ ਵਿੱਚ ਇਹ ਸੀ ਕਿ ਪੰਜਾਬ ਸਰਕਾਰ ਦੀਆਂ ਜਿਹੜੀਆਂ ਉਪਲਬਧੀਆਂ ਵਾ, ਉਹਨਾਂ ਬਾਰੇ ਦੱਸਿਆ ਗਿਆ ਔਰ ਪੰਜਾਬ ਸਰਕਾਰ ਜਿਹੜੇ ਨਵੇਂ ਕੰਮ ਕਰ ਰਹੀ ਹੈ, ਉਹਨਾਂ ਬਾਰੇ ਵੀ ਜਾਣੂ ਕਰਾਇਆ ਗਿਆ। ਜਿੱਦਾਂ ਪੰਜਾਬ ਸਰਕਾਰ ਨੇ ਕੱਲ੍ਹ ਪਰਸੋਂ ਉੱਨੀ ਹਜ਼ਾਰ ਕਿਲੋਮੀਟਰ ਪੰਜਾਬ ਦੀਆਂ ਸੜਕਾਂ ਜਿਹੜੀਆਂ ਨਵੀਆਂ ਬਣ ਰਹੀਆਂ ਨਾ, ਉਹਨਾਂ ਦੇ ਉਦਘਾਟਨ ਸ਼ੁਰੂ ਹੋ ਗਏ ਆ ਔਰ ਆਉਂਦੇ ਦਿਨਾਂ 'ਚ ਤੁਸੀਂ ਦੇਖੋਗੇ ਆਲਮੋਸਟ ਮੈਨੂੰ ਲੱਗਦਾ ਜਿੰਨੀਆਂ ਵੀ ਲਿੰਕ ਰੋਡਾਂ ਵਾ, ਪੰਜਾਬ ਸਰਕਾਰ ਬਣਾ ਰਹੀ ਹੈ। ਕੋਈ ਵੀ ਇੱਦਾਂ ਦਾ ਏਰੀਆ ਨਹੀਂ ਰਹਿ ਜੂਗਾ ਜਿੱਥੇ ਸੜਕ ਨਹੀਂ ਬਣੀ ਹੋਊਗੀ।
ਇਹ ਸਰ ਜਿਹੜੇ ਰੋਡ, ਜਿਹੜੇ ਲਿੰਕ ਰੋਡ ਹੈ, ਪੂਰੇ ਪੰਜਾਬ 'ਚ ਬਣ ਰਿਹਾ ਜੀ?
ਪੂਰੇ ਪੰਜਾਬ 'ਚ ਬਣ ਰਿਹਾ ਜੀ, ਪੂਰੇ ਪੰਜਾਬ ਦੀਆਂ ਸੜਕਾਂ ਸ਼ੁਰੂ ਹੋ ਗਈਆਂ, ਕਿਉਂਕਿ ਇਹ ਸੜਕਾਂ ਕਾਫੀ ਪੁਰਾਣੇ ਸਰ ਪਿਛਲੀਆਂ ਸਰਕਾਰਾਂ ਦੇ ਟਾਈਮ ਤੋਂ ਹੀ ਰੁਕੀਆਂ ਹੋਈਆਂ ਸੀ, ਪਰ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਇਹ ਸੜਕਾਂ ਨੂੰ ਦੁਬਾਰਾ ਬਣਾ ਰਹੀ ਹੈ ਔਰ ਸਾਰੀਆਂ ਹਰ ਤਰ੍ਹਾਂ ਦਾ ਨਵੀਨੀਕਰਨ ਹੋਊਗਾ ਇਹਨਾਂ ਦਾ।
ਇਹ ਤੋਂ ਇਲਾਵਾ ਕੋਈ ਹੋਰ ਵਿਕਾਸ ਦੇ ਕੰਮ ਜਿਹੜੇ ਜਿਹੜੇ ਰੁਕੇ ਪਏ ਜੀ?
ਹੋਰ ਦੇਖੋ ਜੀ, ਤੁਸੀਂ ਹੁਣੇ ਦੇਖਿਆ ਦਸ ਪੰਦਰਾਂ ਦਿਨ ਪਹਿਲਾਂ ਸਰਕਾਰ ਨੇ ਇੱਕ ਨਵੀਂ ਲਾਂਚ ਕੀਤੀ ਆ, ਜਿੱਦਾਂ ਸਿੱਖਿਆ ਸਿਹਤ ਕਾਰਡ, ਜਿਹਦੇ ਵਿੱਚ ਦਸ ਲੱਖ ਰੁਪਈਏ ਤੱਕ ਹਰ ਪਰਿਵਾਰ ਨੂੰ ਸਹੂਲਤ ਮਿਲੂਗੀ, ਬੀਮਾ ਮਿਲੂਗਾ, ਜਿਹਦੇ ਵਿੱਚ ਦਸ ਲੱਖ ਤੱਕ ਇਲਾਜ ਫ੍ਰੀ ਹੋਊਗਾ।
ਠੀਕ ਹੈ ਜੀ।
ਜਿਹੜਾ ਨਸ਼ਾ ਮੁਕਤੀ ਲਈ ਆਪਣਾ ਪ੍ਰੋਸੈਸ ਚੱਲਿਆ ਸੀ, ਨਸ਼ਾ ਮੁਕਤੀ ਜਿਹੜੀ ਹੈਗੀ ਆ, ਕੱਲੀ ਇਹ ਨਹੀਂ, ਉਹ ਸਾਡੇ ਆਉਣ ਵਾਲੀ ਜਨਰੇਸ਼ਨ ਤੇ ਵੀ ਅਸਰ ਪਾ ਰਹੀ ਆ। ਔਰ ਇਸ ਚੀਜ਼ ਨੂੰ ਅਸੀਂ ਕੋਈ ਦਬਾ ਕੇ, ਕਿਉਂਕਿ ਇਹਨਾਂ ਦੀ ਇੱਕ ਆਦਤ ਆ ਕਿ ਜਿਹੜੀ ਗੱਲ ਇਹਨਾਂ ਨੇ ਕਹਿਣੀ ਆ, ਉਹ ਪੂਰੀ ਕਰਨੀ ਆ। ਔਰ ਪੂਰੇ ਨਿਧੜਕ ਲੀਡਰ ਆ ਸਾਡੇ, ਔਰ ਕਿਸੇ ਕੰਮ ਦੀ ਵੀ ਆਪਾਂ ਸਾਰਿਆਂ।
ਸਾਥੀ ਇੱਥੇ ਪਹੁੰਚੇ ਨੇ, ਸਾਰਿਆਂ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ। ਔਰ ਸਾਡੇ ਹਲਕਾ ਇੰਚਾਰਜ ਐਡਵੋਕੇਟ ਕਰਮਵੀਰ ਚੰਦੀ ਜੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਜੀ ਆਇਆਂ ਨੂੰ ਔਰ ਧੰਨਵਾਦ ਕਰਦੇ ਹਾਂ ਜੀ। ਹਾਂਜੀ, ਵਾਹਿਗੁਰੂ ਜੀ, ਸਾਰੇ ਸਾਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿੰਨੇ ਵੀ ਮੇਰੇ।
ਬਹਿ ਜਾਓ, ਬਹਿ ਜਾਓ ਪ੍ਰਧਾਨ ਜੀ, ਬੈਠੋ। ਦੇਖ ਲਓ।